ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕੋਈ ਪੁਲਿਸ ਵਾਲੇ ਤੇ ਸਵਾਲ ਉੱਠਦੇ ਨੇ ਤੇ ਸਾਰੇ ਉਸ ਦੀ ਨਿਖੇਧੀ ਕਰਦੇ ਨੇ, ਪਰ ਬਹੁਤ ਘੱਟ ਵਾਰੀ ਇਹ ਦੇਖਣ ਨੂੰ ਮਿਲਦਾ ਹੈ ਕਿ ਕਿਸੇ ਛੋਟੇ ਤੋਂ ਲੈ ਕੇ ਵੱਡੇ ਪੁਲਿਸ ਮੁਲਾਜ਼ਮ ਤੋਂ ਲੈ ਕੇ ਅਧਿਕਾਰੀਆਂ ਤੱਕ ਕਿਸੇ ਦੀ ਸਲਾਹਤਾ ਹੁੰਦੀ ਹੋਵੇ ਜਾਂ ਉਸ ਨੂੰ ਸਲਾਹਿਆ ਜਾਂਦਾ ਹੋਵੇ ਉਸ ਦੇ ਕੰਮਾਂ ਕਰਕੇ। ਇਸੇ ਤਰ੍ਹਾਂ ਦੀ ਇੱਕ ਉਦਾਹਰਨ ਤੇ ਇੱਕ ਮਿਸਾਲ ਸਾਹਮਣੇ ਆਈ ਹੈ, ਜਦੋਂ 35 ਸਾਲ ਦੀ ਸਰਵਿਸ ਤੋਂ ਬਾਅਦ ਰਿਟਾਇਰਮੈਂਟ ਮੌਕੇ ਪੂਰੀ ਪੁਲਿਸ ਚੌਂਕੀ ਦੇ ਵਿੱਚ ਭੰਗੜੇ ਪਏ, ਢੋਲ ਢਮੱਕਾ ਹੋਇਆ। ਇਹ ਤਸਵੀਰਾਂ ਪਹਿਲਾਂ ਦਿਖਾਉਂਦੇ ਆ, ਫਿਰ ਦੱਸਦੇ ਆ ਕਿ ਕਿਹੜੇ ਪੁਲਿਸ ਮੁਲਾਜ਼ਮ ਦੀ ਰਿਟਾਇਰਮੈਂਟ ਦੇ ਮੌਕੇ ਪੁਲਿਸ ਚੌਂਕੀ ਦੇ ਅੰਦਰ ਅਜਿਹਾ ਮਾਹੌਲ ਬਣ ਗਿਆ।
ਸਾਡਾ ਜਵਾਨ ਕਸ਼ਮੀਰ ਚੰਦ, ਜੋ ਕਾਫੀ ਸਮੇਂ ਤੋਂ ਚੌਂਕੀ ਘੁਬਾਏ ਵਿੱਚ ਤੈਨਾਤ ਹੈ, ਜਿਹਦੀ ਜਾਣੀ ਕਿ ਇਲਾਕੇ ਵਿੱਚ ਵੀ ਆਮ ਆਦਮੀ ਬਹੁਤ ਤਾਰੀਫ ਕਰਦਾ ਹੈ, ਜਿਹਨੇ ਬੜੀ ਇਮਾਨਦਾਰੀ ਨਾਲ ਅਤੇ ਸ਼ਲਾਘਾਯੋਗ ਜਾਣੀ ਕੰਮ ਕੀਤੇ ਆ, ਜਿਹੜੀ ਸਾਰੇ ਇਲਾਕੇ ਤਾਰੀਫ ਕਰਦੇ ਹਨ।
ਤੁਸੀਂ ਖੁਦ ਦੇਖ ਲਿਆ ਕਿ ਪੁਲਿਸ ਚੌਂਕੀ ਘੁਬਾਇਆ, ਜ਼ਿਲ੍ਹਾ ਫਾਜ਼ਿਲਕਾ ਦੇ ਅੰਦਰ ਇਹ ਜਿਹੜੇ ਭੰਗੜੇ ਪਏ ਨੇ, ਢੋਲ ਢਮੱਕਾ ਹੋਇਆ, ਉਹ ਉਸ ਖੁਸ਼ੀ ਦੇ ਵਿੱਚ ਕਿ ਉਹਨਾਂ ਨੇ ਮਾਣ ਦੇ ਨਾਲ ਆਪਣੇ ਇੱਕ ਕਰਮਚਾਰੀ ਨੂੰ, ਹੋਮਗਾਰਡ ਦੇ ਮੁਲਾਜ਼ਮ ਨੂੰ ਰਿਟਾਇਰਮੈਂਟ ਦੇ ਮੌਕੇ ਉਹਨਾਂ ਦੇ ਘਰ ਸਰਕਾਰੀ ਗੱਡੀ ਤੇ ਸਨਮਾਨ ਕਰਕੇ ਆਏ, ਛੱਡ ਕੇ ਆਏ ਔਰ ਉਸ ਮੌਕੇ ਦੇ ਉੱਤੇ ਸਾਰੇ ਹੀ ਖੁਸ਼ੀ ਦੇ ਵਿੱਚ ਸਨ। ਖਾਸ ਕਰਕੇ ਜਿਹੜੇ ਚੌਂਕੀ ਇੰਚਾਰਜ ਨੇ, ਉਹਨਾਂ ਨੇ ਖੁਦ ਵੀ ਬਿਆਨ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਉਹਨਾਂ ਦੀ ਤਾਰੀਫ ਕਰਦੇ ਦਿਖਾਈ ਦੇ ਰਹੇ ਨੇ। ਦਰਅਸਲ ਕਸ਼ਮੀਰ ਚੰਦ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਦੇ ਨੇੜੇ ਪੈਂਦੀ ਮੰਡੀ ਘੁਬਾਇਆ ਦੇ ਪੁਲਿਸ ਚੌਂਕੀ ਦੇ ਵਿੱਚ ਤੈਨਾਤ ਪੰਜਾਬ ਦਾ ਹੋਮਗਾਰਡ ਮੁਲਾਜ਼ਮ ਸੀ ਜਿਹੜਾ ਕਸ਼ਮੀਰ ਚੰਦ, ਰਿਟਾਇਰਮੈਂਟ ਮੌਕੇ ਖੁਦ ਵੀ ਖੁਸ਼ ਸੀ ਤੇ ਪੂਰੀ ਪੁਲਿਸ ਚੌਂਕੀ ਵੀ ਖੁਸ਼ੀ ਦੇ ਵਿੱਚ ਨੱਚ ਰਹੀ ਸੀ। ਪੁਲਿਸ ਚੌਂਕੀ ਦੇ ਜਿਹੜੇ ਕਰਮਚਾਰੀ ਸੀ, ਉਹਨਾਂ ਨੇ ਪੂਰਾ ਢੋਲ ਦਾ ਪ੍ਰਬੰਧ ਕੀਤਾ ਹੋਇਆ ਸੀ ਔਰ ਸਰਕਾਰੀ ਗੱਡੀ ਦੇ ਵਿੱਚ ਫੁੱਲਾਂ ਨਾਲ ਸਰਕਾਰੀ ਗੱਡੀ ਨੂੰ ਸਜਾ ਕੇ ਉਸ ਨੂੰ ਘਰ ਤੱਕ ਛੱਡ ਕੇ ਆਏ। ਇਹ ਵੀ ਦੱਸਿਆ ਜਾ ਰਿਹਾ ਕਿ 35 ਸਾਲ ਦੀ ਪੂਰੀ ਸਰਵਿਸ ਦੇ ਦੌਰਾਨ ਕਸ਼ਮੀਰ ਚੰਦ ਦੇ ਖਿਲਾਫ ਇੱਕ ਵੀ ਸ਼ਿਕਾਇਤ ਨਹੀਂ ਸੀ ਆਈ। ਉਹਨਾਂ ਨੇ ਪੂਰੀ ਇਮਾਨਦਾਰੀ ਦੇ ਨਾਲ ਆਪਣੀ ਡਿਊਟੀ ਨਿਭਾਈ ਹੈ, ਜਿਸ ਦੇ ਕਰਕੇ ਸਾਰੇ ਮੁਲਾਜ਼ਮ ਖੁਸ਼ ਵੀ ਸਨ ਔਰ ਕਈ ਮੁਲਾਜ਼ਮ ਉਸ ਮੌਕੇ ਭਾਵੁਕ ਵੀ ਹੋਏ ਰਿਟਾਇਰਮੈਂਟ ਦੇ ਮੌਕੇ ਔਰ ਵੱਖ-ਵੱਖ ਤਰ੍ਹਾਂ ਦੇ ਨਾਲ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਗੁਰੂ ਸਾਹਿਬਾਨ ਦੀ ਤਸਵੀਰ ਆ ਜਿਹੜੀ, ਉਹ ਵੀ ਉਹਨਾਂ ਨੂੰ ਭੇਂਟ ਕੀਤੀ ਗਈ। ਔਰ ਕਸ਼ਮੀਰ ਚੰਦ ਨੇ ਜਿਹੜੇ ਹੋਮਗਾਰਡ ਦੇ ਪੁਲਿਸ ਮੁਲਾਜ਼ਮ, ਉਹਨਾਂ ਦੀ ਸੇਵਾ ਮੁਕਤੀ ਦੇ ਮੌਕੇ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ। ਖਾਸ ਕਰਕੇ ਕਰਮਚਾਰੀ ਦੀ ਇਸ ਵਿਦਾਇਗੀ ਦੇ ਮੌਕੇ ਇਹ ਵੀ ਕਿਹਾ ਗਿਆ ਚੌਂਕੀ ਇੰਚਾਰਜ ਦੇ ਵੱਲੋਂ ਬਾਕੀ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਕਿ ਕਸ਼ਮੀਰ ਚੰਦ ਤੋਂ ਸਾਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਕਿ ਉਹਨਾਂ ਨੇ ਆਪਣੀ 35 ਸਾਲ ਦੀ ਸਰਵਿਸ ਦੌਰਾਨ ਇੱਕ ਵੀ ਉਲਾਂਭਾ ਨਹੀਂ ਲਿਆ, ਪੁਲਿਸ ਦੀ ਵਰਦੀ ਤੇ ਦਾਗ ਨਹੀਂ ਲਾਇਆ ਤੇ 35 ਸਾਲ ਦੀ ਸੇਵਾ ਦੇ ਵਿੱਚ ਨੌਕਰੀ ਵੱਖ-ਵੱਖ ਥਾਵਾਂ ਦੇ ਉੱਤੇ ਜ਼ਿਲ੍ਹਾ ਫਾਜ਼ਿਲਕਾ ਦੇ ਅੰਦਰ ਕਸ਼ਮੀਰ ਚੰਦ ਹੋਰਾਂ ਨੇ ਕੀਤੀ ਹੈ। ਪਰ ਵੱਡੀ ਗੱਲ ਇਹ ਹੈ ਕਿ ਜਦੋਂ ਭਾਵੇਂ ਛੋਟਾ ਹੀ ਮੁਲਾਜ਼ਮ ਕਿਉਂ ਨਾ ਹੋਵੇ ਚਾਹੇ ਵੱਡਾ ਅਧਿਕਾਰੀ, ਜੇ ਪੂਰੀ ਸਰਵਿਸ ਦੇ ਦੌਰਾਨ ਇੱਕ ਵੀ ਉਸ ਦੀ ਸ਼ਿਕਾਇਤ ਨਹੀਂ ਆਉਂਦੀ ਤੇ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਬਣ ਜਾਂਦਾ ਹੈ। ਇਸੇ ਦਾ ਨਤੀਜਾ ਸੀ ਕਿ ਕਸ਼ਮੀਰ ਚੰਦ ਨੂੰ ਉਹਨਾਂ ਦੀ ਵਿਦਾਇਗੀ ਮੌਕੇ ਸ਼ਾਨਦਾਰ ਪਾਰਟੀ ਵੀ ਦਿੱਤੀ ਗਈ ਤੇ ਸਰਕਾਰੀ ਗੱਡੀ ਦੇ ਉੱਤੇ ਉਹਨਾਂ ਨੂੰ ਫੁੱਲਾਂ ਦੇ ਨਾਲ ਸਜਾ ਕੇ ਉਹਨਾਂ ਦੇ ਘਰ ਤੱਕ ਪੁਲਿਸ ਮੁਲਾਜ਼ਮ ਛੱਡ ਕੇ ਆਉਂਦੇ ਨੇ। ਤੇ ਤਸਵੀਰ ਜਿਹੜੀ ਆਈ ਹੈ ਤੇ ਰਿਟਾਇਰਮੈਂਟ ਦੇ ਮੌਕੇ ਸਨਮਾਨ ਕਰਨ ਦੇ ਲਈ ਇੱਕ ਅਦਭੁਤ ਤਸਵੀਰ ਆ ਜਿਹੜੀ ਦਿਖੀ ਮੰਡੀ ਘੁਬਾਇਆ ਦੀ ਪੁਲਿਸ ਚੌਂਕੀ ਤੇ।
ਸਾਡਾ ਜਵਾਨ ਕਸ਼ਮੀਰ ਚੰਦ ਜੋ ਕਾਫੀ ਸਮੇਂ ਤੋਂ ਚੌਂਕੀ ਘੁਬਾਏ ਵਿੱਚ ਤੈਨਾਤ ਹੈ, ਜਿਸ ਦੀ ਜਾਣੀ ਕਿ ਇਲਾਕੇ ਵਿੱਚ ਵੀ ਆਮ ਆਦਮੀ ਬਹੁਤ ਤਾਰੀਫ ਕਰਦਾ ਹੈ, ਜਿਹਨੇ ਬੜੀ ਇਮਾਨਦਾਰੀ ਨਾਲ ਅਤੇ ਸ਼ਲਾਘਾਯੋਗ ਜਾਣੀ ਕੰਮ ਕੀਤੇ ਆ, ਜਿਹੜੀ ਸਾਰੇ ਇਲਾਕੇ ਤਾਰੀਫ ਕਰਦੇ ਹਨ।
ਹੋਮਗਾਰਡ ਦੇ ਪੁਲਿਸ ਮੁਲਾਜ਼ਮ ਕਸ਼ਮੀਰ ਚੰਦ ਦੀ ਸੇਵਾ ਮੁਕਤੀ ਤੋਂ ਬਾਅਦ ਜਿਹੜੀ ਇਹ ਤਸਵੀਰ ਦੇਖਣ ਨੂੰ ਮਿਲੀ ਹੈ, ਇਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਵਾਕਈ ਜਿਹੜੇ ਪੂਰੀ ਉਮਰ ਆਪਣੀ ਸਰਵਿਸ ਦੇ ਦੌਰਾਨ ਕਿਸੇ ਤਰ੍ਹਾਂ ਦਾ ਉਲਾਂਭਾ ਨਹੀਂ ਖੱਟਦੇ, ਪੁਲਿਸ ਦੀ ਵਰਦੀ ਤੇ ਦਾਗ ਨਹੀਂ ਲਾਉਂਦੇ, ਚਾਹੇ ਉਹਨਾਂ ਦੀ ਡਿਊਟੀ ਆ ਜਿਹੜੇ ਉਹ ਛੋਟੇ ਪੱਧਰ ਤੱਕ ਹੀ ਕਿਉਂ ਨਾ ਹੋਵੇ, ਪਰ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਮਿਸਾਲ ਘੱਟ ਦੇਖਣ ਨੂੰ ਮਿਲਦੀ। ਇਸ ਤੋਂ ਕਸ਼ਮੀਰ ਚੰਦ ਦੀ ਜਿਹੜੀ ਇਹ ਸੇਵਾ ਦੇ ਬਾਰੇ ਜਾਂ ਪੂਰੇ ਕਾਰਜਕਾਲ ਦੇ ਦੌਰਾਨ ਜਿਸ ਤਰ੍ਹਾਂ ਦੀਆਂ ਗੱਲਾਂ ਪੁਲਿਸ ਮੁਲਾਜ਼ਮਾਂ ਨੇ ਸਾਂਝੀਆਂ ਕੀਤੀਆਂ ਨੇ, ਦੱਸੀਆਂ ਨੇ, ਉਸ ਤੋਂ ਤੁਹਾਡਾ ਕੀ ਮੰਨਣਾ ਹੈ, ਤੁਹਾਡਾ ਕੀ ਅੰਦਾਜ਼ਾ ਹੈ ਕਿ ਵਾਕਈ ਕਸ਼ਮੀਰ ਚੰਦ ਤੋਂ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ ਕਿ ਆਪਣੀ ਸਰਵਿਸ ਦੇ ਦੌਰਾਨ ਕੁਝ ਐਸਾ ਕੰਮ ਕਰੋ ਕਿ ਫਿਰ ਤੁਹਾਡੀ ਸੇਵਾ ਮੁਕਤੀ ਦੇ ਵੇਲੇ ਰਿਟਾਇਰਮੈਂਟ ਦੀ ਪਾਰਟੀ ਮੌਕੇ ਤੁਹਾਨੂੰ ਨਾ ਕਹਿਣਾ ਪਵੇ ਕਿ ਅਸੀਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕੀਤਾ। ਹਾਲਾਂਕਿ ਕਸ਼ਮੀਰ ਚੰਦ ਸਾਊ ਸੁਭਾਅ ਦੇ ਨੇ, ਉਹਨਾਂ ਨੇ ਖੁਦ ਵੀ ਜਦੋਂ ਮੀਡੀਆ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਪੂਰੀ ਗੱਲਬਾਤ ਵੀ ਨਹੀਂ ਕਰ ਪਾਏ। ਹੋ ਸਕਦਾ ਇਸ ਮੌਕੇ ਉਹ ਭਾਵੁਕ ਵੀ ਹੋਣ। ਤਾਂ ਕਸ਼ਮੀਰ ਚੰਦ ਦੀ ਇਸ ਤਸਵੀਰ ਦੇ ਬਾਰੇ, ਇਸ ਸੇਵਾ ਮੁਕਤੀ ਦੀ ਪਾਰਟੀ ਦੇ ਮੌਕੇ ਜਿਹੜੀਆਂ ਤਸਵੀਰਾਂ ਆਈਆਂ ਨੇ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।